ਸ਼ਹਿਰ ਦੇ ਇੱਕ ਪ੍ਰਮੁੱਖ ਵਪਾਰੀ ਨਾਲ 골ਡ ਲੋਨ ਦੇ ਨਾਂ ਤੇ ਲੱਖਾਂ ਦੀ ਠੱਗੀ ਹੋਣ ਦੀ ਖਬਰ ਸਾਹਮਣੇ ਆਈ ਹੈ। ਮਾਮਲਾ ਇੱਕ ਨਾਮੀ ਬੈਂਕ ਨਾਲ ਜੁੜਿਆ ਹੋਇਆ ਹੈ। ਪਰ ਬੈਂਕ ਅਧਿਕਾਰੀ ਹੁਣ ਕੋਈ ਵੀ ਗੱਲ ਸੁਣਨ ਨੂੰ ਤਿਆਰ ਨਹੀਂ ਹਨ। ਆਓ ਦੇਖੋ ਕੀ ਹੋਈ ਇਹ ਸਾਰੀ ਘਟਨਾ। ਪੰਜਾਬੀ ਸਟੇਸ਼ਨ ਲਈ ਬੁੱਧ ਸਿੰਘ ਰਾਣਾ ਦੀ ਰਿਪੋਰਟ। ਮੇਰਾ ਨਾਮ ਹੈ ਰਲੀ ਸ਼ਰਮਾ। ਮੈਨੂੰ ਅੱਜ ਸਾਲ ਨੂੰ 2022 ਜੇ ਮੈਨੂੰ ਹੈਗੇ ਨੇ ਥੋੜੇ ਪੈਸਿਆਂ ਦੀ ਜ਼ਰੂਰਤ। ਜਿਸ ਕਰਕੇ ਹੀ ICICI ਬੈਂਕ ਵਿੱਚ ਆਪਣਾ 골ਡ ਲੋਨ ਜਮਾ ਕਰਾਇਆ 골ਡ ਤੇ ਮੁੜਾਈ ਗਈ ਮਨੀਸ਼ ਵਰਮਨ ਜੈਸ ਬੈਂਕ ਦਾ ਅਪਲਾਈ ਉਹ ਵਾਈਸ ਨਾਲ ਗਿਆ ਉਸ ਤੋਂ 골ਡ ਜਮਾ ਕਰਾਇਆ 480 ਗ੍ਰਾਮ 골ਡ ਹੈ ਕਹੀ ਉਹ। ਔਰੀ ਵੈਲਿਊ ਆਈ ਦੀ ਡੇਟ ਤੇ ਕੀ 35 ਲੱਖ ਰੁਪਏ ਦੀ। ਉਦੋਂ ਮਾਨੂੰ ਇਹਨਾਂ ਨੇ 16,99,000 ਰੁਪਏ ਸਾਡੇ ਖਾਤੇ ਟ੍ਰਾਂਸਫਰ ਕੀਤੇ। ਕਾਹੀ ਮੇਰੇ ਖਾਤੇ ਆ ਗਈ। ਉਸ ਤੋਂ ਬਾਅਦ 12 10 2022 ਨੂੰ ਇਨੰਨੇ ਆਪ ਹੀ ਆਪਣੇ ਕੋਲੋਂ ਪੈਸੇ ਜਮ੍ਹਾਂ ਕਰਾ ਕੇ ਕਾਊਂਟ ਵੀ ਕਲੋਜ਼ ਕਰਾਤਾ ਤੇ ਪੈਸੇ ਜਮ੍ਹਾਂ ਕਰਾਏ ਨੇ 18 ਲੱਖ 15 ਹਜ਼ਾਰ 114 ਰੁਪਏ ਕਿੰਨੇ ਕਰਵਾਏ ਮਨੀਸ਼ ਵਰਮਾ ਇਹਰੇ ਨਾਲ ਆਪਣੇ ਕੋਲ ਜਮ੍ਹਾਂ ਕਰਾਤੇ ਇਹਰੇ ਨਾਲ ਅੰਦਰ ਕੋਈ ਨਾ ਕੋਈ ਬੈਂਕ ਦਾ ਅਮਪਲੋਈਰ ਲਿਆ ਹੋਏਗਾ ਤੇ ਜਿਸ ਕਰਕੇ ਇਹ ਹਾਨੂੰ ਪਤਾ ਲੱਗਾ 15 April 2024 ਨੂੰ ਤੁਹਾਡੇ ਘਰ ਤੋਂ ਕੋਈ ਨਹੀਂ ਗਿਆ ਨਾਲ ਉਸ ਵੇਲੇ ਅਡੇ ਘਰ ਤੋਂ ਕੋਈ ਨਹੀਂ ਗਿਆ ਨਾ ਮੈਂ ਗਿਆ ਨਾ ਮੇਰੀ ਵਾਈਫ ਗਈ ਹੈਗੀ ਵੇਟ ਨਹੀਂ ਤੁਹਾਨੂੰ ਵੀ ਕਿਸ਼ਤ ਦੀ ਆਣਾ ਮੈਸੇਜ ਬੈਂਕ ਤੋਂ ਇਹ ਸਾਲ ਬਾਅਦ ਇਹਨਾਂ ਨੇ ਸਾਲ ਦੀ ਕਿਸ਼ਤ ਬਣਾਈ ਦੀ ਬੈਂਕ 'ਚ ਸਾਲ ਬਾਅਦ ਮੇਰੇ ਕੋ 165000 ਰੁਪਏ ਕਿਸ਼ਤ ਵੀ ਲੈ ਗਿਆ ਕੀ ਕਹਿੰਦੇ ਬੈਂਕ ਵਾਲੇ ਹਾਂ ਜੇ ਅਸੀਂ ਬੈਂਕ 'ਚ ਗਏ ਆ ਪਤਾ ਕਰਨ ਵਾਸਤੇ ਉਹਨਾਂ ਕਹਿੰਦਾ ਤੁਸੀਂ ਆਪਣਾ ਕਾਊਂਟ ਕਲੋਜ਼ ਕਰਾ ਗੀ ਦੀ ਉਸ ਤੋਂ ਬਾਅਦ ਅਸੀਂ ਦੋ ਤਿੰਨ ਵਾਰੀ ਫੇਰੇ ਮਾਰੇ ਆ ਗਏ ਆ ਇਹ ਸਾਡੇ ਨਾਲ ਕੀ ਮਿਸ ਲੈਂਗੁਏਜ ਯੂਜ਼ ਕਰਦੇ ਗਏ ਮਤਲਬ ਡਿਟੇਲ ਨਹੀਂ ਦੇ ਰਹੇ ਤਾਂ ਨਾ ਨੂੰ ਕੀ ਇੱਕ ਦੇ ਜਿਹੜਾ ਬਿਲ ਬੋਚਰ ਹੈਗਾ 18115114 ਰੁਪਏ ਦਾ ਇਹ ਆਦਾਨਾ ਐਬ ਵਾਊਚਰ ਦਿਖਾ ਰਹੇ ਹੈਗੇ ਆ 18 ਲੱਖ 15 ਜਾਂ 14 18 ਲੱਖ 514 ਰੁਪਏ ਕਿੰਨੇ ਜਮ੍ਹਾਂ ਕਰਾਈ ਹੈਗੇ ਆ ਇਹਦੀ ਫੋਟੋ ਦੇ ਜਨ ਤੇ ਸਭ ਕੋ ਅਸਲੀਤ ਬਾਹਰ ਆਂਦੀ ਹੈਗੀ ਹੈ ਤੇ ਜਦੋਂ ਇਹਨਾਂ ਨੇ ਅਕਾਊਂਟ ਕਲੋਜ਼ ਕਰਕੇ 골ਡ ਕੰਨੂ ਦਿੱਤਾ ਜਦੋਂ ਕਿ ਸਨੇਪਸ ਵਾਈਫ ਦੀ ਹੈਗੀ ਹੈ ਸਿਗਨੇਚਰ ਵਾਈਫ ਦੇ ਹੈਗੇ ਆ ਉਸ ਤੋਂ ਬਾਅਦ ਅਸੀਂ ਕਦੀ ਬੈਂਕ ਚ ਫੇਰਬ ਨਹੀਂ ਮਾਰੇਗਾ ਜਿਸ ਵੇਲੇ 골ਡ ਵਡਾਇਆ ਉਹਦੇ ਤੇ ਕਿਹਦੇ ਸਾਈਨ ਉਹਦੇ ਸਾਈਨ ਨੂੰ ਵਾਈਫ ਦੇ ਨਹੀਂ ਹੈਗੇ ਉਹ ਜਾਲੀ ਸਾਈਨ ਹੋਈ ਦੋਰੇ ਉੱਪਰ ਕੀ ਬੈਂਕ ਵਾਲੇ ਕੀ ਕਹਿੰਦੇ ਹੋ ਉਹ ਕਹਿੰਦੇ ਸਾਈਟਾ ਡੇ ਹੈਗੇ ਸੈਨ ਮੈਚ ਨਹੀਂ ਕਰਦੇਗੇ ਇਹਨਾਂ ਦੇ ਕੀ ਚਾਹੁੰਦੇ ਹੋ ਪੀਜੀ ਹੁਣ ਬਈ ਇਨਸਾਫ ਮਿਲੇ ਜੋ ਹੈਗਾ ਦਾ ਇਨਸਾਫ ਇਹਦੀ ਕੰਪਲੇਂਟ ਕੀਤੀ ਹੋਵੇ ਕੰਪਲੇਂਟ ਕੀਤੀ ਹੈ ਕੰਪਲੇਂਟ ਕੀਤੀ ਇਹਨਾਂ ਨੂੰ 1.5 ਮਹੀਨਾ ਚੱਲੇਗਾ ਮੈਂ 7 ਮਾਰਚ 2022 ਨੂੰ ਆਪਣਾ 골ਡ ਲੋਨ ਦਿੱਤਾ ਸੀ ਲਿਆ ਸੀ ਉੱਥੋਂ ਐਸੇ ਬੈਂਕ ਤੋਂ 16 17 ਲੱਖ ਲਿਆ ਸੀ ਉਹ ਅਸੀਂ ਕਰਵਾਇਆ ਸੀ ਜੱਸ ਬੈਂਕ ਤੇ ਟ੍ਰਾਂਸਫਰ ਕਰਵਾਤਾ ਸੀ ਚੈੱਕ ਤੇ ਕੈਸ਼ ਜੱਸ ਬੈਂਕ ਤੋਂ ਕੈਸ਼ ਵਲ ਲਿਆ ਅਸੀਂ ਨਾਲ ਕੋਲ 2 ਸਾਲ ਦਾ ਕਿਹਾ ਸੀਗਾ ਕਿ 2 ਸਾਲ ਤੱਕ ਅਸੀਂ ਛਡਵਾ ਲੈਣਾ ਬਟ ਜਿਸ ਪਰਸਨ ਮੇਰਾ ਨਾਲ ਲੈਣ ਗਿਆ ਸੀ ਗਾਲ 골ਡ loan ਮੇਰਾ ਰਖਵਾਣ ਗਿਆ ਸੀ ਉਹਨੇ ਵੀ ਦਿਨ ਸਰ 7 8 ਮਹੀਨੇ ਬਾਅਦ 골ਡ ਛਡਵਾ ਲਿਆ ਬਟ ਸਾਨੂੰ ਇਸ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਆਈ ਨਾ ਕੋਈ ਸਾਨੂੰ ਕੋਈ ਬੈਂਕ ਤੋਂ ਕੋਈ ਮੈਸੇਜ ਆਇਆ ਕਿ ਤੁਸੀਂ ਇਹਨੂੰ ਰੀਨਿਊ ਕਰਵਾਣਾ ਹੈ ਤੇ ਆਪਣੀ ਇਨਸਟਾਲਮੈਂਟ ਭਜੋ ਕੁਝ ਨਹੀਂ ਆਇਆ ਉਹ 12 ਅਕਤੂਬਰ 2022 ਨੂੰ 골ਡ 18 ਲੱਖ ਦੇ ਕੇ 골ਡ ਛਡਵਾ ਲਿਆ ਇਹ ਸਾਨੂੰ ਪਤਾ ਲੱਗਿਆ 15 April 2024 ਨੂੰ ਜਦੋਂ ਸਾਡੇ ਕੋਲ ਚੈੱਕ ਆਇਆ ਸੀ ਜੈਸ ਬੈਂਕ ਦਾ ਸਕੈਮ ਚੈੱਕ ਅਸੀਂ ਗਏ ਸੀ ਜੈਸ ਬੈਂਕ ਬਟ ਉਹ ਕਹਿੰਦੇ ਆ ਤੁਹਾਡਾ ਚੈੱਕ ਫੇਕ ਹੈ ਐਸਾ ਇਨਕੁਆਰੀ ਵਾਸਤੇ ਗਏ ਆਈਸੀਆਈ ਬੈਂਕ ਉਹਨਾਂ ਨੇ ਮੇਰੇ ਕੋਲ ਪੁੱਛਿਆ ਤੁਹਾਡੇ ਕੋਲ ਡਾਕੂਮੈਂਟ ਤੁਹਾਡੇ ਕੋਲ ਮਿਲੇ ਹੋ ਤੁਹਾਨੂੰ ਜੈਸ ਆਈਸੀਆਈ ਬੈਂਕ ਦੇ 골ਡ ਰਖਵਾਇਆ ਮੈਂ ਕਿਹਾ ਸਾਨੂੰ ਕੁਝ ਨਹੀਂ ਦਿੱਤਾ ਉਹਨਾਂ ਨੇ ਮੇਰੇ ਦੀ ਸਨੈਪ ਦੇਖੀ ਮੇਰੇ ਪ੍ਰੂਫ ਤੋਂ ਆਪਣਾ ਲੈਪਟਾਪ ਤੇ ਕੱਢਿਆ ਆਪਣਾ ਸਾਰਾ ਡਾਟਾ ਵਗੈਰਾ ਤੇ ਮੈਨੂੰ ਕਹਿੰਦੇ ਕਿ ਤੁਹਾਡਾ ਤੇ ਲੋਨ ਕਲੀਅਰ ਹੋ ਚੁੱਕਿਆ ਉਨੇ ਆਪਣੇ ਕੋਲ ਜਮਾ ਕਰਵਾਤਾ ਵਸੇ ਸਰ ਹੁਣ ਇਹਨਾ ਇਸ ਵਾਲਾ ਪਤਾ ਨਹੀਂ ਉਹਨੇ ਆਪਣੇ ਕੋਲ ਕਰਵਾਇਆ ਕਿ ਕੌਣ ਕਰਵਾਇਆ ਪਰ ਮੈਂ ਕਿ ਮੈਂ ਉਸ ਬੈਂਕ ਸੈਕੰਡ ਟਾਈਮ ਉਦੋਂ ਗਈ ਵੀ ਸਾਡਾ ਤੁਹਾਨੂੰ ਪੁੱਛੇ ਵਗੈਰ ਤੁਹਾਨੂੰ ਪਤਾ ਹੋਏ ਵਗੈਰ ਲੱਗਿਆ ਕੋਈ ਬਿਲਕੁਲ ਸਰ ਕਿੰਨਾ ਗੋਲ ਜੀ ਸਰ ਅੱਜ ਤੋਂ ਉਹਦੀ ਕੀਮਤ 35-40 ਲੱਖ ਹੈ 400 ਸਹੀ ਹੰਦ ਸਰ ਪੰਜ ਅੱਧਾ ਕਿਲੋ ਤੋਂ ਹੋਣਾ ਸੀਗਾ ਸੋਲ ਤੁਸੀਂ ਬੈਂਕ ਨੂੰ ਪੁੱਛਿਆ ਨਹੀਂ ਵੀ ਇਹ ਕੌਣ ਕਿੱਦਾਂ ਲੈ ਗਿਆ ਮੇਰੇ ਤੋਂ ਵਗੈਰਾ ਸਰ ਕਹਿੰਦੇ ਤੁਹਾਡੇ ਸਾਈਨ ਹੋਏ ਆ ਮੈਂ ਕਿ ਮੈਂ ਤਾਂ ਸੈਕੰਡ ਟਾਈਮ ਬੈਂਕ ਤੁਹਾਡੇ ਆਈਆਂ ਮੈਂ ਕਦੀ ਬੈਂਕ ਹੀ ਨਹੀਂ ਆਈ ਬਟ ਬੈਂਕ ਵਾਲੇ ਕੋਲ ਨੇ ਕਿਹਾ ਤੁਹਾਨੂੰ ਕਿ ਇਹਨੂੰ ਆਸਕਾ ਕਿ ਸਾਨੂੰ ਫੋਟੋਸ ਦਿਖਾ ਦਿਓ 2 ਸਾਲ ਪਹਿਲੀ ਕੰਸਰ ਕੋਈ ਫੋਟੋਸ ਵੀ ਨਹੀਂ ਆਈਆਂ ਮਤਲਬ ਆਨਾ ਕਰ ਨਹੀਂ ਕਰਦੇ ਬੈਂਕ ਕੋਲ ਹਾਂਜੀ ਬਿਲਕੁਲ ਨਾਲ ਮਹੀ ਬਿਹੇਵ ਕਰਦੇ ਕੋਈ ਮਤਲਬ ਇਗਨੋਰ ਕਰਦੇ ਪਏ ਕਸਟਮਰ ਨੂੰ ਸਰ ਕੋ ਕੁਝ ਵੀ ਨਹੀਂ ਹੈਗਾ ਤੇ ਇਹਦੇ ਵਿੱਚ ਸਾਡੇ ਕੋਲ 7-8 ਸਰਕਾਰੀ ਹਸਪਤਾਲ ਜਿਹੜੀਆਂ ਨੇ ਉਹ ਆਈਆਂ ਨੇ ਉਹਦੇ ਉਹਦੇ ਤੇ ਜਿਹੜੀ ਤਫ਼ਤੀਸ਼ ਕੀਤੀ ਜਾ ਰਹੀ ਹੈ ਉਹਦੇ ਚ ਅਸੀਂ ਬੈਂਕ ਕੋਲੋਂ ਵੀ ਰਿਕਾਰਡ ਅਸਲ ਕੀਤਾ ਮੰਗਵਾਇਆ ਹੈ ਨਾ ਕੋ ਰਿਕਾਰਡ ਉਹ ਤੇ ਜਿਹੜੀ ਵੀ ਅਗਲੀ ਕਰ ਵੀ ਉਹ ਅਮਰਸ ਲੈਂਦੀ ਜਾਊਗੀ ਕੀ ਮਾਮਲਾ ਮਾਮਲਾ ਇਹਦੇ ਤਫਤੀਸ਼ ਕੀਤੀ ਜਾ ਰਹੀ ਹੈ ਇਹਨਾਂ ਦੇ ਜਿਹੜੇ ਮਦਈਏ ਉਹਨਾਂ ਨੇ ਦਸਮਤਾਬਕ ਜਿਹੜਾ ਕੋਈ ਇਹਨਾਂ ਨੇ 골ਡ ਲੋਨ ਇਹਨਾਂ ਨੇ ਰੱਖ ਕੇ ਲੋਨ ਲਿਆ ਆ ਬੈਂਕ ਤੋਂ ਤੇ ਇਹਨਾਂ ਨੇ ਦਸਮਤਾਬਕ ਵੀ ਉਹ ਜਿਹੜਾ ਲੋਨ ਧਾਰ ਕੇ ਤੇ ਜਿਹੜਾ ਉਹ ਜਿਹੜਾ 골ਡ ਆ ਉਹ ਤੋਂ ਹਾਸਲ ਕੀਤਾ ਗਿਆ ਹੈ ਕਿੰਨੇ ਹਾਸਲ ਕੀਤਾ ਜੀ ਇਦੇ ਬਾਰੇ ਜੀ ਤਕਰੀ ਸਾਹਮਣੇ ਜਦੋਂ ਆਊਗੀ ਫਿਰ ਉਹਦੇ ਬਾਰੇ ਦੱਸਿਆ ਜਾਊਗਾ। ਪਰਿਵਾਰ ਦੇ ਕਹਿਣ ਮੁਤਾਬਕ ਹੀ ਹੈਗਾ ਜੀ ਕਿੰਨੇ ਖੜਿਆ ਤੋਨੇ। ਪਰਿਵਾਰ ਦੇ ਕਹਿਣ ਮੁਤਾਬਕ ਤੇ ਬੈਂਕ ਨੇ ਉਹਨਾਂ ਦੇ ਬੈਂਕ ਦੇ ਕੋਈ ਮੁਲਾਜ਼ਮ ਨੇ ਜਿਨ੍ਹਾਂ ਨੇ ਫਰਾਰ ਕੀਤਾ ਉਹਨਾਂ ਦੇ ਨਾਲ। ਇਹਦੇ ਵਿੱਚ ਅਲੱਗ-ਅਲੱਗ ਕੰਪਲੇਂਟਸ ਨੇ ਉਹਦੇ ਵਿੱਚ ਕਿਸੇ ਦਾ 7-8 ਲੱਖ ਦਾ ਲੋਨ ਆ ਕਿਸੇ ਦਾ 4 ਲੱਖ ਦਾ ਲੋਨ ਆ ਇਹ ਅਲੱਗ-ਅਲੱਗ ਕੰਪਲੇਂਟਸ ਨੇ। ਅਲੱਗ-ਅਲੱਗ ਬੰਦਿਆਂ ਵੱਲੋਂ ਜਿਹੜੀਆਂ ਕੰਪਲੇਂਟਸ ਦਿੱਤੀਆਂ ਗਈਆਂ। ਕੁਝ 골ਡ ਲੋਨ ਦੀਆਂ ਨੇ ਕੁਝ ਉਦਾਂ ਲੋਨ ਲੈ ਕੇ ਤੇ ਉਹਨੂੰ ਜਬਤ ਕਰਦੀਆਂ ਕੋਸ਼ਿਸ਼ ਆ ਕੀ। ਨੇ ਦੇ ਦਿਨਾਂ ਨੇ ਇੱਕ ਮੁਲਾਜ਼ਮ ਦੇ ਇੱਕ ਜਿਹੜਾ ਮੇਨ ਬੰਦਾ ਜੀ ਦੇ ਖਿਲਾਫ ਇਹਨਾਂ ਦਿੱਤੀ ਹੈ ਉਹ ਇਥੋਂ ਜਿਹੜਾ ਪਹਿਲਾਂ ਕੋਈ ਮੁਲਾਜ਼ਮ ਸੀ ਬੈਂਕ ਦੇ ਵਿੱਚ ਹੁਣ ਛੱਡ ਕੇ ਜਾ ਚੁੱਕਾ ਹੈ ਉਹ ਉਹਦੇ ਬਾਰੇ ਵੀ ਤਫ਼ਤੀਸ਼ ਕੀਤੀ ਜਾ ਰਹੀ ਹੈ ਬੈਂਕ ਦੇ ਕੋਲ ਉਸੇ ਰਿਕਾਰਡ ਹੀ ਹਸਲ ਕਰਾਂਗੇ ਜੋ ਵੀ ਇਹਦੇ ਵਿੱਚ ਜਿਹੜਾ ਜਮਾ ਹੋਇਆ ਜਾਂ ਜਿਹੜਾ ਕਢਾਇਆ ਗਿਆ ਉਹਦੇ ਸਾਰਾ ਰਿਕਾਰਡ ਹਸਲ ਕੀਤਾ ਜਾਵੇ ਨਹੀਂ ਨਹੀਂ ਇਹਨੂੰ ਜਲਦੀ ਕਰ ਲਿਆ ਜਾਵੇ ਕੋਈ ਇਹਨੂੰ ਚੰਦਰਾਂ ਦੇ ਵਿੱਚ ਇਹਨੂੰ ਕਰ ਲਿਆ ਜਾਵੇ